ਆਹ ਦੇਖੋ ਦੋਸਤੋ, ਰੋਟਾਵੇਟਰ ਨੂੰ ਉਹਦੇ 'ਚ ਬਦਲਤਾ, ਸੁਪਰ ਸੀਡਰ 'ਚ। ਆਹ ਦੇਖੋ, ਆਹ ਰੋਟਾਵੇਟਰ ਵਾਲਾ ਉਵੇਂ ਹੀ ਡਾਲਾ ਵਿੱਚ, ਬਲੇਡ ਵੀ ਰੋਟਾਵੇਟਰ ਵਾਲਾ ਹੀ ਹੈ। ਪਹਿਲਾਂ ਰੋਟਾਵੇਟਰ ਹੀ ਸੀ, ਇਹਨੂੰ ਸੁਪਰ ਸੀਡਰ 'ਚ ਬਦਲਤਾ ਰੋਟਾਵੇਟਰ ਨੂੰ। ਆਹ ਤਵੀਆਂ ਲਾ ਦਿਓ, ਰੋਲਰ ਲਾ ਦੋ, ਬਸ ਆਹ ਉੱਤੇ ਖੜ੍ਹਨ ਨੂੰ ਲਾ ਦੋ ਔਰ ਸੁਪਰ ਸੀਡਰ ਬਣ ਗਿਆ ਰੋਟਾਵੇਟਰ ਤੇ। ਰੋਟਾਵੇਟਰ ਤੋਂ ਸੁਪਰ ਸੀਡਰ ਬਣਾ ਤਾ। ਤਵੀਆਂ, ਰੋਲਰ, ਤਵੀਆਂ ਤੇ ਰੋਲਰ ਲਾ ਕੇ ਰੋਟਾਵੇਟਰ ਹੀ ਸੁਪਰ ਸੀਡਰ ਬਣ ਗਿਆ, ਟੈਂਕੀ ਲਾ ਕੇ।